ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ, ਰਾਜੀ ਖੁਸ਼ੀ ਹੋ, ਮੰਮੀ ਪਾਪਾ ਸਭ ਦੇ ਠੀਕ ਹੈ ਜੀ? ਸੋ ਕਿਵੇਂ ਬੀਤ ਰਹੀਆਂ ਛੁੱਟੀਆਂ ਤੁਹਾਡੀਆਂ? ਵਧੀਆ? ਚਲੋ ਵਧੀਆ ਹੀ ਚਾਹੀਦੀਆਂ। ਅੱਛਾ, ਅੱਜ ਵੀ ਮੈਂ ਤੁਹਾਡੇ ਲਈ ਇੱਕ ਬਹੁਤ ਖੂਬਸੂਰਤ ਕਹਾਣੀ ਲੈ ਕੇ ਆਈ ਹਾਂ। ਕਹਾਣੀ ਮੇਰੀ ਲਿਖੀ ਹੋਈ ਹੈ ਤੇ ਕਹਾਣੀ ਦਾ ਨਾਂ ਹੈ ਇੱਕ ਮਿੰਟ। ਪਤਾ ਹੈ ਨਾ ਇੱਕ ਮਿੰਟ? ਜਦੋਂ ਮੰਮੀ ਪਾਪਾ ਆਵਾਜ਼ ਮਾਰਦੇ ਆ, ਆਪਾਂ ਕੀ ਕਹਿੰਦੇ ਆ? ਇੱਕ ਮਿੰਟ ਮੰਮੀ, ਆਇਆ ਹੁਣੇ, ਇੱਕ ਮਿੰਟ ਪਾਪਾ, ਹੁਣੇ ਆਈ, ਇੱਕ ਮਿੰਟ। ਇਹ ਜਿਹੜੀ ਇੱਕ ਮਿੰਟ ਦੀ ਆਦਤ ਹੈ ਨਾ, ਇਹ ਆਦਤ ਬਹੁਤ ਬੁਰੀ ਹੈ। ਸੋ ਹੁਣ ਸੁਣਿਓ ਕਹਾਣੀ ਧਿਆਨ ਨਾਲ। ਇੱਕ ਵਾਰੀ ਕੀ ਹੁੰਦਾ, ਇੱਕ ਕੁੜੀ ਸੀ, ਕੁੜੀ ਦਾ ਨਾਂ ਸੀ ਗੁਰਨੂਰ। ਜਿਹੜੀ ਗੁਰਨੂਰ ਸੀ ਨਾ, ਉਹਨੂੰ ਹਰ ਇੱਕ ਗੱਲ ਤੇ ਇੱਕ ਮਿੰਟ ਕਹਿਣ ਦੀ ਬਹੁਤ ਭੈੜੀ ਆਦਤ ਸੀ। ਜਦੋਂ ਉਹਦੀ ਮੰਮੀ ਨੇ ਕੋਈ ਵੀ ਕੰਮ ਕਹਿਣਾ, ਕੋਈ ਗੱਲ ਨਹੀਂ ਮੰਮੀ, ਇੱਕ ਮਿੰਟ ਮੈਂ ਹੁਣੇ ਕਰ ਲੈਂਦੀ ਆ। ਸਵੇਰੇ ਜਦੋਂ ਉਹਨੂੰ ਜਗਾਉਣਾ ਸਕੂਲ ਜਾਣ ਲਈ, ਮੰਮੀ ਨੇ ਕਹਿਣਾ, ਉੱਠ ਜਾ ਬੇਟਾ, ਟਾਈਮ ਹੋ ਗਿਆ ਸਕੂਲ ਦਾ, ਜਲਦੀ ਤਿਆਰ ਹੋਵੋ। ਇੱਕ ਮਿੰਟ ਮੰਮਾ, ਹੁਣ ਤਾਂ ਹਲੇ ਮੈਂ ਸੁੱਤੀ ਸੀ, ਹੁਣ ਤਾਂ ਹਲੇ ਰਾਤ ਸੀ, ਇੱਕ ਮਿੰਟ ਸੋ ਲੈਣ ਦਿਓ। ਤੇ ਜਦੋਂ ਬ੍ਰਸ਼ ਕਰਨ ਲੱਗਣਾ, ਉਦੋਂ ਕਾਫੀ ਟਾਈਮ ਲਾ ਦੇਣਾ। ਮੰਮੀ ਨੇ ਫੇਰ ਆਵਾਜ਼ ਮਾਰਨੀ, ਮੰਮੀ ਨੇ ਕਿਚਨ 'ਚ ਕਹਿਣਾ, ਬੇਟਾ ਜਲਦੀ ਕਰੋ। ਇੱਕ ਮਿੰਟ ਮੰਮਾ। ਵਾਸ਼ਰੂਮ 'ਚ ਵੀ ਕਿੰਨੀ ਦੇਰ ਲਾ ਦੇਣੀ। ਤੇ ਏਦਾਂ ਕਰਦੇ ਕਰਦੇ ਨਾ ਉਹਨੇ ਲੇਟ ਤਿਆਰ ਹੋਣਾ। ਤੇ ਜਦੋਂ ਲੇਟ ਤਿਆਰ ਹੋਣਾ, ਫਿਰ ਸਕੂਲ ਵੀ ਲੇਟ ਹੀ ਜਾਊਂਗੀ ਨਾ, ਹਨਾ? ਤੇ ਸਕੂਲ ਵੀ ਲੇਟ ਪਹੁੰਚਣਾ। ਤੇ ਉਹਦੇ ਮੰਮੀ ਨੇ ਸਮਝਾਣਾ ਵੀ ਪੁੱਤ, ਟਾਈਮ ਸਿਰ ਕੰਮ ਕਰਿਆ ਕਰ, ਸਾਰੇ ਕੰਮ, ਤੂੰ ਹਮੇਸ਼ਾ ਲੇਟ ਹੋ ਜਾਂਦੀ ਆ। ਸਕੂਲ 'ਚ ਉਹਦੇ ਅਧਿਆਪਕਾਂ ਨੇ ਵੀ ਸਮਝਾਣਾ ਕਿ ਟਾਈਮ ਸਿਰ ਆਇਆ ਕਰੋ। ਰੋਜ਼ ਉਹਨੂੰ ਡਾਂਟ ਪੈਣੀ, ਰੋਜ਼ ਝਿੜਕਾਂ ਪੈਣੀਆਂ। ਤੇ ਕੋਈ ਵੀ ਕੰਮ ਉਹਨੇ ਇੱਕ ਮਿੰਟ। ਤੇ ਉਹਦੇ ਮੰਮੀ ਨੇ ਕਹਿਣਾ, ਬੇਟਾ, ਜੇ ਤੂੰ ਇੱਕ ਮਿੰਟ ਇੱਕ ਮਿੰਟ ਹਰ ਇੱਕ ਕੰਮ ਨੂੰ ਏਦਾਂ ਇਗਨੋਰ ਕਰਦੀ ਰਹੀ ਨਾ, ਤੂੰ ਸਮੇਂ ਦੀ ਕਦਰ ਨਹੀਂ ਕਰਨੀ, ਤਾਂ ਤੇਰਾ ਨਾਮ ਹੀ ਇੱਕ ਮਿੰਟ ਪੈ ਜਾਣਾ। ਕੁਝ ਤਾਂ ਬੱਚੇ ਨੇ ਨਾਮ ਪਾ ਵੀ ਦਿੱਤਾ ਸੀ। ਉਹਦੇ ਭੈਣ ਭਰਾ ਵੀ ਉਹਨੂੰ ਕਹਿੰਦੇ ਸੀ ਇੱਕ ਮਿੰਟ। ਜਾਣ ਬੁੱਝ ਕੇ ਉਹਨਾਂ ਨੇ ਆਵਾਜ਼ ਮਾਰਨੀ ਤੇ ਕਹਿਣਾ, ਦੇਖਿਓ ਹੁਣ ਗੁਰਨੂਰ ਨੇ ਕਹਿਣਾ ਇੱਕ ਮਿੰਟ। ਤੇ ਉਹੀ ਗੱਲ ਹੋਈ। ਇੱਕ ਦਿਨ ਕੀ ਹੋਇਆ, ਇੱਕ ਦਿਨ ਆਪਣੀ ਸਹੇਲੀ ਨਾਲ ਖੇਡ ਰਹੀ ਸੀ। ਜਦੋਂ ਖੇਡ ਰਹੀ ਸੀ ਸਹੇਲੀ ਨਾਲ, ਮੰਮੀ ਘਰ ਨਹੀਂ ਸੀ, ਮੰਮੀ ਕਿਤੇ ਗੁਆਂਢੀਆਂ ਦੇ ਗਏ ਹੋਏ ਸੀ, ਕੋਈ ਕੰਮ ਹੋਣਾ, ਪਾਪਾ ਵੀ ਘਰ ਨਹੀਂ ਸੀ ਤੇ ਉਹਦੇ ਭੈਣ ਭਰਾ ਵੀ ਨਹੀਂ ਸੀ ਘਰ, ਉਹ ਟਿਊਸ਼ਨ ਗਏ ਹੋਏ ਸੀ। ਤੇ ਉਹ ਆਪਣੀ ਸਹੇਲੀ ਨਾਲ ਖੇਡ ਰਹੀ, ਕੈਰਮ ਬੋਰਡ ਖੇਡ ਰਹੀ। ਉਹਦੇ ਦਾਦੀ ਮੰਮਾ ਨੂੰ ਇੰਨੀ ਜ਼ੋਰ ਦੀ ਖੰਘ ਛਿੜੀ, ਉਹ ਖਾਂਸੀ ਕਰ ਰਿਹਾ, ਪਾਣੀ ਮੰਗ ਰਿਹਾ, ਆਵਾਜ਼ਾਂ ਮਾਰ ਰਿਹਾ, ਗੁਰਨੂਰ, ਗੁਰਨੂਰ ਪੁੱਤ, ਪਾਣੀ ਦੇ ਇੱਕ ਗਲਾਸ ਗੁਰਨੂਰ। ਤੇ ਗੁਰਨੂਰ ਆਪਣੀ ਸਹੇਲੀ ਨਾਲ ਮਸਤ, ਆਈ ਦਾਦੀ ਮੰਮਾ, ਇੱਕ ਮਿੰਟ।
ਤੇ ਮਿੰਟ ਕੁ ਦਾਦੀ ਮੰਮਾ ਨੇ ਵਿਚਾਰਿਆਂ ਨੇ ਦੇਖਿਆ, ਉਡੀਕਿਆ ਉਹਨੂੰ ਕਿ ਹੁਣ ਆਊਂਗੀ। ਖਾਂਸੀ ਉਹਨਾਂ ਦੀ ਵਧੀ ਜਾ ਰਹੀ ਹੈ, ਉਹਨਾਂ ਤੋਂ ਉੱਠ ਨਹੀਂ ਹੋ ਰਿਹਾ ਬੈੱਡ ਤੋਂ, ਪਏ ਆ, ਬਿਮਾਰ ਸੀ, ਕਮਜ਼ੋਰੀ ਬਹੁਤ ਹੋਈ ਹੋਈ ਸੀ। ਉਹਨਾਂ ਨੇ ਮਿੰਟ ਕੁ ਬਾਅਦ ਫੇਰ ਆਵਾਜ਼ ਮਾਰੀ, "ਗੁਰਨੂਰ, ਗੁਰਨੂਰ ਪੁੱਤ, ਪਾਣੀ ਦੇ ਜਾ, ਮੇਰਾ ਗਲਾ ਸੁੱਕਿਆ ਪਿਆ, ਗੁਰਨੂਰ ਮੈਨੂੰ ਪਾਣੀ ਦੇ।" "ਓਫੋ, ਦਾਦੀ ਮੰਮਾ ਤਾਂ ਹਟਦੇ ਹੀ ਨਹੀਂ ਹੈਗੇ, ਪਾਣੀ ਮੰਗੀ ਜਾਂਦੇ ਆ, ਮੇਰੀ ਇੱਧਰ ਗੇਮ ਲੱਗੀ ਹੋਈ ਆ। ਦੇਖੀਂ, ਦੇਖੀਂ ਸਵੀਟੀ, ਤੂੰ ਨਾ ਛੇੜੀਂ ਨਾ, ਮੇਰਾ ਕੈਰਮ ਬੋਰਡ ਏਦਾਂ ਹੀ ਨਾ, ਚੱਲ ਇੱਕ ਮਿੰਟ, ਮੈਂ ਗੇਮ ਖਤਮ ਕਰਕੇ ਜਾਂਦੀ ਆ।" "ਦਾਦੀ ਮੰਮਾ, ਇੱਕ ਮਿੰਟ, ਆਈ ਮੈਂ, ਹੁਣੀ ਆਈ, ਇੱਕ ਮਿੰਟ।" ਦਾਦੀ ਮੰਮਾ ਵਿਚਾਰੇ ਫੇਰ ਦੇਖ ਰਹੇ ਤੇ ਇੱਕ ਮਿੰਟ, ਇੱਕ ਮਿੰਟ ਕਰਦੇ ਕਰਦੇ ਨਾ ਉਹਨੇ ਕਿੰਨਾ ਟਾਈਮ ਲਾਤਾ। ਤੇ ਫਿਰ ਗਈ ਦਾਦੀ ਮੰਮਾ ਕੋਲ ਜਦੋਂ ਗੇਮ ਖਤਮ ਹੋ ਗਈ, ਹਨਾ, 5-7 ਮਿੰਟ ਬਾਅਦ ਦਾਦੀ ਮੰਮਾ ਕੋਲ ਗਈ, ਦਾਦੀ ਮੰਮਾ ਬੇਹੋਸ਼ ਪਏ। ਹੁਣ ਉੱਠਣ ਲੱਗੇ ਉਹ ਪਾਣੀ ਲੈਣ ਲਈ, ਕਮਜ਼ੋਰ ਬਹੁਤ ਸੀ, ਬਿਮਾਰ ਸੀਗੇ ਤੇ ਉਹਨਾਂ ਤੋਂ ਖੜਾ ਨਹੀਂ ਹੋਇਆ ਤੇ ਉਹ ਖਾਂਸੀ ਕਰਦੇ ਕਰਦੇ ਡਿੱਗ ਗਏ। ਤੇ ਜਦੋਂ ਉਹਨੇ ਦੇਖਿਆ ਵੀ ਦਾਦੀ ਮੰਮਾ ਡਿੱਗੇ ਹੋਏ ਆ, ਬੇਹੋਸ਼ ਪਏ ਆ, ਰੋਣ ਲੱਗ ਗਈ, ਰੌਲਾ ਪਾਤਾ। ਉਹਦੀ ਸਹੇਲੀ ਜਿਹੜੀ ਸਵੀਟੀ ਸੀ, ਉਹ ਦੌੜ ਕੇ ਮੰਮੀ ਨੂੰ ਗਈ ਬੁਲਾਉਣ। ਉਹਦੇ ਮੰਮੀ ਘਰ ਆਏ, ਜਦੋਂ ਆਏ ਗੁਆਂਢੀ ਵੀ ਆ ਗਏ ਤੇ ਉਹ ਚੁੱਕ ਕੇ ਉਹਨਾਂ ਨੂੰ ਹੌਸਪੀਟਲ ਲੈ ਗਏ। ਜਦੋਂ ਹੌਸਪੀਟਲ ਲੈ ਕੇ ਗਏ ਨਾ, ਗੁਰਨੂਰ ਰੋਈ ਜਾ ਰਹੀ। ਉਹਦੇ ਮੰਮਾ ਪੁੱਛ ਰਹੇ ਵੀ ਗੱਲ ਕੀ ਹੋਈ ਸੀ? ਗੁਰਨੂਰ ਤੋਂ ਬੋਲ ਵੀ ਨਹੀਂ ਹੋ ਰਿਹਾ ਕੀ ਗੱਲ ਹੋਈ ਸੀ। ਤੇ ਫਿਰ ਸਵੀਟੀ ਨੇ ਸਾਰੀ ਗੱਲ ਦੱਸੀ ਕਿ ਆਂਟੀ, ਦਾਦੀ ਮੰਮਾ ਪਾਣੀ ਮੰਗ ਰਹੇ ਸੀ, ਅਸੀਂ ਖੇਡ ਰਹੇ ਸੀ, ਦਾਦੀ ਮੰਮਾ ਨੇ ਬਾਰ-ਬਾਰ ਪਾਣੀ ਨੂੰ ਕਿਹਾ ਤੇ ਗੁਰਨੂਰ ਕਹਿੰਦੀ, "ਇੱਕ ਮਿੰਟ, ਇੱਕ ਮਿੰਟ।" ਤੇ ਏਦਾਂ ਕਰਦੇ ਕਰਦੇ ਜਦੋਂ ਅਸੀਂ ਦਾਦੀ ਮੰਮਾ ਕੋਲ ਗਏ ਨਾ ਗੇਮ ਖਤਮ ਕਰਕੇ, ਤੇ ਦਾਦੀ ਮੰਮਾ ਡਿੱਗੇ ਹੋਏ ਸੀਗੇ। ਤੇ ਉਹਦੀ ਮੰਮੀ ਨੇ ਉਹਨੂੰ ਝਿੜਕਿਆ, ਕਹਿੰਦੇ, "ਦੇਖ ਲੈ ਤੇਰੀ 1 ਮਿੰਟ ਦੀ ਆਦਤ, 1 ਮਿੰਟ ਕਰਕੇ ਦੇਖ ਲੈ ਹੁਣ।" ਤੇ ਫਿਰ ਉਹ ਕੁਛ ਨਹੀਂ ਬੋਲੀ, ਰੋਈ ਜਾ ਰਹੀ ਆ, ਹਟਕੋਰੇ ਲਈ ਜਾ ਰਹੀ ਆ, ਹੰਝੂ ਆ ਰਹੇ ਆ ਅੱਖਾਂ ਚੋਂ। ਪਰ ਹੁਣ ਕੀ ਹੋਣਾ ਸੀ, ਹਨਾ, ਪਛਤਾਣ ਦਾ। ਤੇ ਜਦੋਂ ਡਾਕਟਰ ਕੋਲ ਲੈ ਕੇ ਗਏ ਨਾ, ਡਾਕਟਰ ਨੇ ਦੇਖਿਆ ਦਾਦੀ ਮੰਮਾ ਨੂੰ ਤੇ ਡਾਕਟਰ ਕਹਿੰਦੇ, "ਸ਼ੁਕਰ ਹੈ ਤੁਸੀਂ ਟਾਈਮ ਸਿਰ ਲੈ ਆਏ, ਜੇ ਤੁਸੀਂ ਹੋਰ ਲੇਟ ਆਂਦੇ ਨਾ ਤਾਂ ਕੁਝ ਵੀ ਹੋ ਸਕਦਾ ਸੀ।" ਤੇ ਉਹ ਦੇਖ ਰਹੀ ਏਦਾਂ, ਉਹਦੇ ਮੰਮੀ ਵੀ ਦੇਖ ਰਹੇ ਉਹਦੇ ਵੱਲ, ਕਹਿੰਦੇ, "ਹਾਂ ਗੁਰਨੂਰ, ਤੈਨੂੰ ਗੱਲ ਸਮਝ ਆ ਰਹੀ ਹੈ ਹੁਣ?" ਗੁਰਨੂਰ ਕਹਿੰਦੀ, "ਮੰਮਾ, ਸੌਰੀ।" ਦਾਦੀ ਮੰਮਾ ਤੋਂ ਵੀ ਸੌਰੀ ਮੰਗ ਰਹੀ। ਚਲੋ ਦਾਦੀ ਮੰਮਾ ਥੋੜੇ ਜਿਹੇ ਹੋਸ਼ 'ਚ ਆਏ ਤੇ ਫਿਰ ਦਾਦੀ ਮੰਮਾ ਕੋਲ ਰੋ ਰਹੀ ਉਹ, ਕਹਿੰਦੀ, "ਦਾਦੀ ਮੰਮਾ, ਮੇਰੇ ਕਰਕੇ ਤੁਹਾਨੂੰ ਏਦਾਂ ਹੋਇਆ, ਹਨਾ।" ਦਾਦੀ ਮੰਮਾ ਕਹਿੰਦੇ, "ਚਲੋ ਕੋਈ ਗੱਲ ਨਹੀਂ, ਹੁਣ ਮੈਂ ਠੀਕ ਆ, ਪਰ ਮੈਨੂੰ ਇੱਕ ਗੱਲ ਦੱਸ, ਜਿਹੜੀ ਤੇਰੀ ਇਹ ਆਦਤ 1 ਮਿੰਟ ਵਾਲੀ।" ਕਹਿੰਦੀ, "ਦਾਦੀ ਮੰਮਾ, ਸੌਰੀ, ਅੱਜ ਤੋਂ ਬਾਅਦ ਮੈਂ ਕਦੀ ਨਹੀਂ ਕਿਸੇ ਕੰਮ ਨੂੰ ਕਹੂੰਗੀ 1 ਮਿੰਟ, ਜਿਹੜਾ ਕੰਮ ਸਮੇਂ ਸਿਰ ਕਰਨਾ ਮੈਂ ਸਮੇਂ ਸਿਰ ਕਰੂੰਗੀ। ਦਾਦੀ ਮੰਮਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਹਮੇਸ਼ਾ ਇਹ ਸੋਚਦੀ ਸੀ 1 ਮਿੰਟ ਨਾਲ ਕੀ ਫਰਕ ਪੈਂਦਾ, ਪਰ ਮੈਨੂੰ ਅੱਜ ਪਤਾ ਲੱਗਿਆ ਦਾਦੀ ਮੰਮਾ, 1 ਮਿੰਟ ਨਾਲ ਵੀ ਬਹੁਤ ਫਰਕ ਪੈਂਦਾ ਹੈ। ਸੌਰੀ ਦਾਦੀ ਮੰਮਾ।" ਜਦੋਂ ਉਹਨੇ ਏਦਾਂ ਕਿਹਾ, ਦਾਦੀ ਮੰਮਾ ਕਹਿੰਦੇ, ਚਲੋ ਸ਼ੁਕਰ ਹੈ, ਇਸੀ ਬਹਾਨੇ ਸਹੀ ਤੈਨੂੰ ਸਮਝ ਤਾਂ ਲੱਗੀ ਕਿ 1 ਮਿੰਟ ਨਾਲ ਵੀ ਬਹੁਤ ਕੁਝ ਹੋ ਜਾਂਦਾ ਹੈ। ਸੋ ਬੱਚਿਓ, ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਣਾ, ਠੀਕ ਹੈ? ਕਦੀ ਵੀ ਕਿਸੇ ਕੰਮ ਨੂੰ ਇਗਨੋਰ ਨਹੀਂ ਕਰਨਾ, 1 ਮਿੰਟ 1 ਮਿੰਟ ਦੀ ਆਦਤ ਨਹੀਂ ਪਾਣੀ। ਜਿਹੜਾ ਕੰਮ ਸਮੇਂ ਸਿਰ ਹੋ ਜੇ, ਉਹਦੇ ਵਰਗੀ ਰੀਸ ਕੋਈ ਨਹੀਂ। ਹਰ ਕੰਮ ਸਮੇਂ ਸਿਰ ਹੀ ਚਾਹੀਦਾ ਹੈ, ਹਨਾ? ਸੋ ਸਮੇਂ ਨੂੰ ਸਮਝੋ, ਸਮੇਂ ਦੀ ਕਦਰ ਕਰੋ। ਮੈਨੂੰ ਪਤਾ ਮੇਰੇ ਸਾਰੇ ਬੱਚੇ ਸਮਝ ਗਏ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।